ਸੋਨਾਲਿਕਾ DI 60 ਦੀ, ਇਹ ਕਿੰਨੇ ਮਾਡਲ ਹੈ ਜੀ?
ਇਹ 2008 ਹੈ ਜੀ।
ਅਰਜਨ ਨੂਵੋ 605 DI।
ਹਾਂਜੀ, ਇਹ 16 ਮਾਡਲ ਹੈ ਜੀ।
16 ਮਾਡਲ ਹੈ, ਖੁੱਲੇ ਪਲੇਟਫਾਰਮ 'ਚ ਆ ਗਿਆ ਜੀ।
ਹਾਂਜੀ।
16 ਮਾਡਲ ਆ, ਟੌਪ ਮਾਡਲ 'ਚ ਆ ਗਿਆ। ਇਹ ਨਾਭੀ ਆ ਗਿਆ ਜੀ 855।
ਹਾਂ, ਇਹ 99 ਮਾਡਲ ਹੈ ਜੀ।
ਹਾਂਜੀ।
ਇਹ ਇਕੱਲੇ 99 'ਚ ਹੀ ਆਏ ਆ ਇਹ।
ਨਾਭੀ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ।
ਦੂਜੇ ਟਰੈਕਟਰਾਂ ਨਾਲੋਂ ਪਤਾ ਨਹੀਂ ਇਹਦੇ ਵਿੱਚ ਕੀ ਆ, ਉਹਨਾਂ ਨਾਲੋਂ ਖਿਚਾਈ ਦਾ ਵੀ ਫਰਕ ਹੈ, ਤੇਲ ਘੱਟ, ਤੋਰੇ ਦਾ ਵੀ ਫਰਕ ਹੈ।
ਆ ਤੋਰੇ ਦਾ ਵੀ ਫਰਕ ਆ, ਤੇਲ ਦਾ ਵੀ ਫਰਕ ਹੋਊ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Moga Tractor Mandi ਤੇ, ਤੇ ਬਾਈ ਆਪਣੇ ਨਾਲ ਆ, ਤੁਹਾਨੂੰ ਚੰਗੀ ਤਰ੍ਹਾਂ ਜਾਣਕਾਰੀ ਦਊ ਟਰੈਕਟਰਾਂ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਬਹੁਤ ਵਧੀਆ ਜੀ।
ਠੀਕ ਆ ਜੀ। ਤੇ ਪਹਿਲਾਂ ਤਾਂ ਆਪਾਂ ਕਰਦੇ ਹਾਂ ਜੀ ਟਰੈਕਟਰਾਂ ਬਾਰੇ ਗੱਲਬਾਤ, ਫਿਰ ਐਡਰੈਸ ਦੇਵਾਂਗੇ ਬਾਈ ਦਾ। ਤੇ ਨਾਂ ਦੱਸ ਦਿਓ ਜੀ ਕੀ ਆਪਣਾ।
ਹਾਂਜੀ ਹਾਂਜੀ। ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਠੀਕ ਆ ਜੀ।
ਪਿੰਡ ਮੇਰਾ ਬੱਧਨੀ ਕਲਾਂ ਤੇ ਸਾਡੀ ਮੰਡੀ ਵੱਜਦੀ ਹੈ ਦਰਸ਼ਨ ਡਾਲੇ ਵਾਲੇ ਦੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਤੇ ਸਟਾਰਟ ਕਰਦੇ ਹਾਂ ਜੀ ਫਾਰਮ ਟਰੈਕ 6055 ਤੋਂ। ਮਾਡਲ ਕਿੰਨੇ ਆ ਜੀ ਇਹ?
ਇਹ 14 ਮਾਡਲ ਹੈ ਜੀ।
14 ਮਾਡਲ ਆ।
ਹਾਂਜੀ।
ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਅਗਲੇ 40 ਕੁ ਪੈਸੇ ਹੈ ਜੀ, ਮਗਰਲੇ 45 ਤੋਂ 50 ਪੈਸੇ ਆ।
ਹਾਂਜੀ। ਠੀਕ ਆ ਜੀ, 40 45 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਹਾਂਜੀ।
ਤੇ ਸਾਊਂਡ ਸਿਸਟਮ ਵਿੱਚ ਹੀ ਮਿਲੂ ਜੀ?
ਸਭ ਕੁਛ ਨਾਲ ਜੀ, ਜੋ ਲੱਗਿਆ ਵਾ ਨਾਲ ਹੈ।
ਠੀਕ ਆ ਜੀ।
ਟਰੈਕਟਰ ਜੋ ਜਿੰਨਾ ਵੀ ਹੈ ਸਾਰਾ ਬਾਡੀ ਬੂਡੀ ਲੈਣ ਦਾ ਰੀਜਨਲ ਹੈ।
ਠੀਕ ਹੈ ਜੀ। ਮਡਗਾੜ ਮਡਗੂਟ ਵੀ ਓਰੀਜਨਲ ਹੈ ਜੀ?
ਜੋ ਮੇਰਾ, ਹਾਂਜੀ, ਸਾਰੇ ਰੀਜਨਲ ਹੈ।
ਠੀਕ ਹੈ ਜੀ। ਇਹ ਆ ਗਿਆ ਜੀ ਪਾਵਰ ਸਟੀਅਰਿੰਗ 'ਚ ਸੁਪਰ ਮੈਕਸ 4 ਸਿਲੰਡਰ ਵਾਲਾ। ਠੀਕ ਹੈ ਜੀ। ਤੇ ਮਾਡਲ ਜੀ ਇਹ ਕਿੰਨੇ ਆ?
ਮਾਡਲ 14 ਜੀ।
ਠੀਕ ਹੈ ਜੀ।
ਰੇਟ ਇਹਦਾ ਹੈਗਾ ਜੀ 4,35,000 ਰੁਪਈਆ।
4,35,000 ਰੁਪਇਆ ਡਿਮਾਂਡ ਆ। ਸਾਈਡ ਗੇਅਰ 'ਚ ਆ ਗਿਆ ਜੀ, 6055 ਸੁਪਰ ਮੈਕਸ ਵਾਲਾ।
ਹਾਂਜੀ। ਜੇ ਕੋਈ ਤੁਹਾਡਾ ਚੈਨਲ ਮੰਨ ਲਓ ਫੋਲੋ ਕਰਕੇ ਲਾਈਕ ਕਰਕੇ ਆਊਗਾ, ਉਹਨੂੰ ਆਪਾਂ ਵੱਖਰੀ ਛੋਟ ਕਰਾਂਗੇ ਉਦੋਂ ਤੁਹਾਡੇ।
ਠੀਕ ਆ ਜੀ। ਹਾਂਜੀ। ਹੋ ਜੂਗੀ 10,000 ਜੀ।
ਹਾਂਜੀ, 10,000 ਹੋ ਜੀ, ਜੇ ਕੋਈ ਤੁਹਾਡਾ ਮਤਲਬ ਤੁਹਾਡੀ ਵੀਡੀਓ ਰਾਹੀਂ ਦੇਖ ਕੇ ਆਉਂਦਾ ਤਾਂ।
ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਅੱਗੇ ਗੱਲਬਾਤ ਕਰਦੇ ਹਾਂ ਜੀ ਸੋਨਾਲਿਕਾ DI 60 ਦੀ। ਇਹ ਕਿੰਨੇ ਮਾਡਲ ਹੈ ਜੀ?
ਇਹ 2008 ਹੈ ਜੀ।
8 ਮਾਡਲ ਹੈ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਟਾਇਰ ਮਗਰਲੇ ਤਾਂ ਹੈਗੇ ਜੀ 70 ਪੈਸੇ, ਅਗਲੇ ਹੈਗੇ 60 ਪੈਸੇ ਜੀ।
ਹਾਂਜੀ। ਠੀਕ ਹੈ ਜੀ।
ਹਾਂ,
ਤੇ ਪਾਵਰ ਸਟੀਅਰਿੰਗ ਚ ਆ ਗਿਆ।
ਪਾਵਰ ਸਟੀਅਰਿੰਗ ਹੈ ਜੀ।
ਤੇ ਨੰਬਰ ਪੰਜਾਬ ਹੀ ਹੋਣਗੇ ਟਰੈਕਟਰ ਜੀ?
ਪੰਜਾਬ ਨੰਬਰ ਸਾਰੇ ਆਪਣੇ ਕੋਲੇ ਪੰਜਾਬ ਹੀ ਹੁੰਦੇ ਜੀ, ਬਾਹਰਲਾ ਨੰਬਰ ਰੇਟ ਨਹੀਂ ਹੁੰਦਾ।
ਠੀਕ ਹੈ ਜੀ, ਪੰਜਾਬ ਨੰਬਰ ਹੋਣਗੇ। ਬਾਈ ਕਹਿੰਦਾ 8 ਮਾਡਲ ਆ।
ਹਾਂਜੀ।
ਜੇ ਆਪਾਂ ਰੰਗ ਪੇਂਟ ਦੀ ਗੱਲਬਾਤ ਕਰੀਏ ਜੀ?
ਰੰਗ ਪੇਂਟ ਰੀਜਨਲ ਹੀ ਹੈ ਜੀ ਆਲਮੋਸਟ, ਯਾਨੀ ਮਗਰਾਡਾਂ ਮਰੂਡਾਂ ਦਾ ਵੀ ਟਰੈਕਟਰ ਸਾਰਾ ਜੋ ਜਿਵੇਂ ਹੈਗਾ ਉਦਾਂ ਹੀ ਹੈ, ਬਣਿਆ ਬੁਣਿਆ ਨਹੀਂ, ਜੋ ਜਿੱਥੋਂ ਮਾੜਾ ਮੋਟਾ ਕੋਈ ਕਰਿਆ ਸਾਰਾ ਹਾਂ, ਸਾਰਾ ਰੀਜਨਲ ਕੰਡੀਸ਼ਨ 'ਚ ਹੀ ਹੈ ਟਰੈਕਟਰ ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਉਵੇਂ ਹੀ ਹੈ ਸਾਰਾ ਰੀਜਨਲ। ਠੀਕ ਹੈ ਜੀ। ਤੇ ਵੇਟ ਵੀ ਲੱਗਿਆ ਹੋਇਆ ਬੈਕ ਸਾਈਡ ਤੇ,
ਹਾਂਜੀ, ਪੇਟ ਜੋ ਸਮਾਨ ਜੀ, ਜੋ ਆਹ ਡੈਕ ਡੁੱਕ ਬਕਸੇ, ਡਬਲ ਡਿਸਟ੍ਰੀਬਿਊਟਰ ਜੀ।
ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਠੀਕ ਹੈ ਜੀ। ਪਾਵਰ ਸਟੀਅਰਿੰਗ ਚ ਡਬਲ ਡਿਸਟ੍ਰੀਬਿਊਟਰ। ਤੇ ਮਾਡਲ ਜੀ ਇਹ ਕਿੰਨੇ ਆ?
2008 ਹੈ ਜੀ।
8 ਮਾਡਲ ਆ।
ਹਾਂਜੀ।
ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਜੀ 3,15,000 ਰੁਪਈਆ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ। ਅੱਗੇ ਆ ਗਿਆ ਜੀ ਮਹਿੰਦਰਾ ਅਰਜਨ ਨੂਵੋ 605 DI।
ਹਾਂਜੀ, ਇਹ 16 ਮਾਡਲ ਹੈ ਜੀ।
16 ਮਾਡਲ, ਖੁੱਲੇ ਪਲੇਟਫਾਰਮ 'ਚ ਆ ਗਿਆ ਜੀ।
ਹਾਂਜੀ ਹਾਂਜੀ
16 ਮਾਡਲ ਆ, ਟੌਪ ਮਾਡਲ ਚ ਆ ਗਿਆ। ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ ਡਬਲ ਹੈ ਜੀ ਇਹਦੇ ਵੀ?
ਇਹਦੇ ਵੀ ਹਾਂਜੀ ਡਬਲ ਹੈ।
ਠੀਕ ਹੈ ਜੀ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਟਾਇਰ ਹੋਣਗੇ ਜੀ ਮਗਰਲੇ 75 ਪੈਸੇ ਆ, ਮੂਹਰਲੇ 80 ਪੈਸੇ ਟਾਇਰ ਆ।
ਹਾਂਜੀ। ਠੀਕ ਹੈ ਜੀ, 16 ਦੇ ਟਾਇਰਾਂ 'ਚ ਆ ਗਿਆ।
16 ਦੇ ਟਾਇਰਾਂ 'ਚ ਹੈ ਜੀ ਟਰੈਕਟਰ, ਇਹ ਵੀ ਸਾਰਾ ਜੈਨੂਅਨ ਹੈ।
ਠੀਕ ਹੈ। ਠੀਕ ਹੈ, ਇਹਦਾ ਰੰਗ ਪੇਂਟ ਵੀ ਓਰੀਜਨਲ ਹੈ ਜੀ?
ਹਾਂਜੀ, ਸਾਰਾ ਰੀਜਨਲ ਹੈ।
ਇਹ ਵੀ ਪੰਜਾਬ ਨੰਬਰ 'ਚ ਆ ਗਿਆ।
ਇਹ ਵੀ ਪੰਜਾਬ ਨੰਬਰ 'ਚ ਹੈ ਜੀ।
ਠੀਕ ਹੈ ਜੀ। ਤੇ ਇਹ ਆ ਗਿਆ ਜੀ 16 ਮਾਡਲ।
ਹਾਂ, ਇਹ ਦੋ ਮਾਡਲ ਆਉਂਦੇ ਆ, ਇੱਕ ਚੇਂਜਰ ਵਾਲਾ ਆਉਂਦਾ, ਇੱਕ ਬਿਨਾਂ ਚੇਂਜਰ ਤੋਂ।
ਹਾਂਜੀ।
ਇਹ ਬਿਨਾਂ ਚੇਂਜਰ ਵਾਲਾ ਹੈ।
ਠੀਕ ਹੈ ਜੀ, ਇਹ ਬਿਨਾਂ ਚੇਂਜਰ 'ਚੋਂ ਆ ਗਿਆ।
ਹਾਂ, ਸ਼ਟਲ ਗੇਅਰ ਕਹਿ ਦਿੰਦੇ ਜਿਹਨੂੰ, ਉਹ ਨਹੀਂ ਹੈ, ਜਾਣੀ ਦੂਜਾ ਹੀ ਹੈ।
ਹਾਂਜੀ ਹਾਂਜੀ। ਠੀਕ ਹੈ, ਸਿੰਪਲ ਆ, ਬਿਨਾਂ ਚੇਂਜਰ ਵਾਲਾ।
ਹਾਂ, ਬਿਨਾਂ ਚੇਂਜਰ ਵਾਲਾ ਜੀ, ਮਾਡਲ 16 ਜੀ।
ਮਾਡਲ 16। ਠੀਕ ਹੈ ਜੀ, 5,35,000 ਡਿਮਾਂਡ।
ਹਾਂਜੀ।
ਠੀਕ ਹੈ ਜੀ, ਇਹ ਚੋਂ ਵੀ ਹੋ ਜੂ ਜੀ?
ਹਾਂਜੀ, ਇਹ 'ਚੋਂ ਹੀ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ। ਅੱਗੇ ਜੀ?
ਅੱਗੇ ਹੈ ਜੀ ਇਹ 60 ਹੈ, ਫਾਰਮ ਟਰੈਕ 2000 ਮਾਡਲ ਹੈ।
ਫਾਰਮ ਟਰੈਕ 60, 2000 ਮਾਡਲ, ਫਾਈਬਰ ਵਾਲੀ ਹੁੱਡ ਲੱਗੀ ਆ ਤੇ ਸਾਊਂਡ ਸਿਸਟਮ ਵੀ ਨਾਲ ਹੀ ਮਿਲੂ ਜੀ?
ਹਾਂਜੀ, ਕਨੋਪੀ ਕਨੋਪੀ ਸਭ ਕੁਛ ਨਾਲ ਹੀ ਹੈ। ਸਾਰਾ ਸਾਰਾ ਹੀ ਜਿੱਦਾਂ ਖੜਾ ਉਦਾਂ ਹੀ ਮਿਲੂਗਾ।
ਠੀਕ ਹੈ ਜੀ। ਜੇ ਇਹਦੇ
A to Z ਸਾਰਾ ਟਰੈਕਟਰ ਰੀਜਨਲ ਹੈ ਜੀ। ਹਲੇ ਤੱਕ ਕਿਤੇ ਵੀ ਕੋਈ ਮਾੜਾ ਮੋਟਾ ਵੀ ਰੰਗ ਪੇਂਟ, ਕਿਤੇ ਕਲਮ ਨਹੀਂ ਲੱਗੀ।
ਹਾਂਜੀ। ਮਰਗਾੜ ਵੀ ਨਾਲ ਦੇ ਲੱਗਿਆ, ਹਜੇ ਤੱਕ ਸਟਿੱਕਰ ਲੱਗੇ ਹੋਏ ਆ ਮਰਗਾੜ।
ਨਾਲ ਦੇ ਮਗਰਾੜ ਹੈ। ਹਾਂਜੀ ਹਾਂਜੀ। ਬਾਕੀ ਇੰਜਨ ਗੇਅਰ ਦੀ ਵੀ ਪੂਰੀ ਫੁੱਲ ਗਾਰੰਟੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਜੀ ਇਹਦੇ ਮਗਰਲੇ ਹੈਗੇ 80 85 ਪੈਸੇ।
ਸੀਏਟ ਦੇ ਟਾਇਰ ਨੇ।
ਹਾਂਜੀ।
ਠੀਕ ਹੈ ਜੀ।
ਤੇ ਮੂਹਰਲੇ ਹੈਗੇ ਆ ਮੰਨ ਕੇ ਚੱਲੋ ਵੀ 70 ਕੁ ਪੈਸੇ ਆ।
ਠੀਕ ਹੈ ਜੀ।
ਹਾਂ, ਬੰਪਰ ਸਾਰਾ ਰੀਜਨਲ ਟਰੈਕਟਰ ਹੈ ਜੀ A to Z।
ਰੰਗ ਪੇਂਟ ਦਾ ਓਰੀਜਨਲ ਆ ਜੀ, ਸਾਫ ਟਰੈਕਟਰ ਆ ਪੂਰਾ, ਦੇਖ ਸਕਦੇ ਹੋ, ਕਿਤੋਂ ਵੀ ਕੋਈ ਲੀਕੇਜ ਵਗੈਰਾ ਨਹੀਂ ਹੈਗੀ।
ਹਾਂ, ਇੰਜਨ ਹਾਂਜੀ, 2000 ਮਾਡਲ ਹੈ।
ਇਹ 2000 ਮਾਡਲ ਹੈ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਜੀ 255, ਜਾਣੀ ਵਿੱਚੋਂ 10,000 ਦਾ ਮਾਣ ਤਾਣ ਹੋ ਜਾਊਗਾ, 245 45 ਦਾ ਆਪਾਂ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਗੇ ਜੀ?
ਅੱਗੇ ਆ ਗਿਆ ਜੀ 2511।
ਅੱਗੇ ਆ ਗਿਆ ਜੀ HMT 2511।
ਹਾਂਜੀ, 92 ਮਾਡਲ ਹੈ।
ਉਹ ਠੀਕ ਹੈ ਜੀ। 92 ਮਾਡਲ ਆ।
ਟਾਇਰ ਇਹਦੇ ਮੰਨ ਕੇ ਚੱਲੋ, ਹਾਂਜੀ, ਚਾਰੇ ਟਾਇਰ ਮੰਨ ਕੇ ਚੱਲੋ ਵੀ 40 45 ਪੈਸੇ ਟਾਇਰ ਆ ਚਾਰੇ।
ਕੀ ਕੰਡੀਸ਼ਨ? ਠੀਕ ਹੈ ਜੀ।
ਤੇ ਟਰੈਕਟਰ ਇੰਜਣ ਗੇਅਰ ਦਾ ਵੀ ਚੰਗਾ, ਬਾਕੀ ਜਿਹਨੂੰ ਥੋੜ੍ਹੇ ਕੰਮ ਵਾਲੇ ਜ਼ਿਮੀਂਦਾਰ ਵਾਸਤੇ ਪੂਰਾ ਵਧੀਆ।
ਛੋਟੇ ਕਿਸਾਨ ਵਾਸਤੇ, ਜਿਹਨੇ 4-5 ਕਿੱਲਿਆਂ ਦੀ ਵਾਹੀ ਕਰਨੀ ਹੈ ਨਾ।
ਹਾਂਜੀ, ਪੂਰਾ ਵਧੀਆ ਕੰਮ ਹੈ। ਹਾਂਜੀ ਹਾਂਜੀ ਹਾਂਜੀ। ਤੇਲ ਖਰਚਾ ਬਹੁਤ ਘੱਟ ਹੈ ਤੇ
ਠੀਕ ਹੈ ਜੀ। ਹਾਂਜੀ। ਇਹ ਕੰਮ ਪੂਰਾ ਦਿੰਦਾ ਟਰੈਕਟਰ, ਕੰਮ ਨੂੰ ਜਮਾ ਮਾੜਾ ਨਹੀਂ।
ਕੰਮ ਨੂੰ ਕੋਈ ਮਾੜਾ ਨਹੀਂ।
ਠੀਕ ਹੈ ਜੀ। ਕੀ ਡਿਮਾਂਡ ਹੈ ਜੀ ਇਹਦੀ?
ਇਹ ਡਿਮਾਂਡ ਇਹਦੀ ਹੈਗੀ ਜੀ 1,20,000 ਰੁਪਈਆ।
ਹਾਂਜੀ ਹਾਂਜੀ।
ਤੇ ਹਾਂਜੀ, ਇਹਦੇ ਚੋਂ ਹੀ ਹੋ ਜਾਊਗਾ।
ਇਹ ਚੋਂ ਵੀ ਹੋ ਜੂ ਜੀ? ਠੀਕ ਹੈ ਜੀ। ਅੱਗੇ ਜੀ?
ਅੱਗੇ ਆ ਗਿਆ ਜੀ ਇਹ ਫਾਰਮ ਟਰੈਕ 65 EPI ਹੈ,
EPI ਵਾਲਾ ਆ ਗਿਆ ਜੀ, ਫਾਰਮ ਟਰੈਕ 65,
8 ਮਾਡਲ ਹੈ ਜੀ।
8 ਮਾਡਲ ਆ ਤੇ ਇਹਦੇ ਵੀ ਨਾਲ ਦੇ ਮਰਗਾਟ ਆ ਜੀ।
ਇਹਦੇ ਹੀ ਮਗਰਾੜ ਨਾਲ ਦੇ ਆ।
ਉਵੇਂ ਹੀ ਸਟਿੱਕਰ ਲੱਗੇ ਹੋਏ ਆ ਬਾਈ, ਦੇਖ ਸਕਦੇ ਹੋ ਤੁਸੀਂ ਏਜੰਸੀ ਵਾਲੇ।
ਹਾਂਜੀ, ਉਵੇਂ ਲੱਗੇ ਰੀਜਨਲ ਹੈ।
ਤੇ ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਇਹਦੇ ਅਗਲੇ ਪਿਛਲੇ ਦੋਨੇ 50% ਹੈ ਜੀ, ਅੱਧੇ ਟਾਇਰ ਹੈ।
ਠੀਕ ਆ ਜੀ, ਅੱਧੇ ਕੁ ਟਾਇਰਾਂ ਦੀ ਹੈਗੀ ਆ ਕੰਡੀਸ਼ਨ 50%।
ਹਾਂਜੀ,
ਤੇ ਟਾਇਰ ਹੈਗੇ ਜੀ ਇਹਦੇ ਬਾਈਕ ਵਾਲੇ MRF ਦੇ, ਇਹ 16 ਦੇ ਟਾਇਰਾਂ 'ਚ ਆ ਗਿਆ।
16 ਟਾਇਰਾਂ ਤੇ ਜੀ।
ਠੀਕ ਆ ਜੀ। ਸੈਂਟਰ ਗੇਅਰ 'ਚ ਆ ਗਿਆ, ਪਾਵਰ ਸਟੀਅਰਿੰਗ 'ਚ ਆ ਗਿਆ।
ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ, ਟਰੈਕਟਰ ਇਹ ਵੀ ਸਾਰਾ ਰੀਜਨਲ ਹੈ।
ਠੀਕ ਆ ਜੀ। ਰੰਗ ਪੇਂਟ ਦਾ ਪੂਰਾ ਓਰੀਜਨਲ ਟਰੈਕਟਰ ਆ, ਚੰਗਾ ਟਰੈਕਟਰ ਆ।
ਹਾਂਜੀ ਹਾਂਜੀ, ਚੰਗਾ ਟਰੈਕਟਰ।
ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਬੈਕ ਸਾਈਡ ਤੋਂ ਦੇਖ ਕੇ ਵੀ, ਕੰਡੀਸ਼ਨ ਪੂਰੀ ਵਧੀਆ ਪਈ ਆ ਟਰੈਕਟਰ ਦੀ। ਤੇ ਇਹ ਮਾਡਲ ਜੀ ਕਿੰਨੇ ਆ ਜੀ?
ਇਹ 8 ਮਾਡਲ ਹੈ ਜੀ।
8 ਮਾਡਲ ਆ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈਗੀ 3,10,000 ਰੁਪਈਆ।
ਠੀਕ ਹੈ ਜੀ।
ਤੇ ਮੌਕੇ ਤੇ ਮੰਨ ਕੇ ਚੱਲੋ ਵੀ ਮਾਣ ਤਾਣ ਹੋ ਜਾਊਗਾ।
ਇਹ ਚੋਂ ਠੀਕ ਹੈ ਜੀ। ਅੱਗੇ ਜੀ?
ਹਾਂ, 3 ਕੁ ਲੱਖ। ਅੱਗੇ ਆ ਗਿਆ ਜੀ ਇਹ 855 ਨਾਭੀ ਹੈ।
ਇਹ ਨਾਭੀ ਆ ਗਿਆ ਜੀ 855।
ਹਾਂ, ਇਹ 99 ਮਾਡਲ ਹੈ ਜੀ।
ਹਾਂਜੀ।
ਇਹ ਇਕੱਲੇ 99 'ਚ ਹੀ ਆਏ ਆ ਇਹ।
ਨਾਭੀ ਆ ਨਾ ਜੀ?
ਹਾਂਜੀ।
ਠੀਕ ਹੈ ਜੀ।
ਦੂਜੇ ਟਰੈਕਟਰਾਂ ਨਾਲੋਂ ਪਤਾ ਨਹੀਂ ਇਹਦੇ ਵਿੱਚ ਕੀ ਆ, ਉਹਨਾਂ ਨਾਲੋਂ ਖਿਚਾਈ ਦਾ ਵੀ ਫਰਕ ਹੈ, ਤੇਲ ਖਰਚ, ਹਾਂ, ਤੋਰੇ ਦਾ ਵੀ ਫਰਕ ਹੈ, ਤੇਲ ਦਾ ਵੀ ਫਰਕ ਪਾਉਂਦਾ।
ਹਾਂ, ਤੋਰੇ ਦਾ ਵੀ ਫਰਕ ਆ, ਤੇਲ ਦਾ ਵੀ ਫਰਕ ਹੋਊ ਫਿਰ ਤਾਂ। ਠੀਕ ਆ ਜੀ।
ਯਾਨੀ
ਜਿਹਦੇ ਕੋਲ ਹੈਗਾ ਉਹਦਾ ਛੇਤੀ ਛੇਤੀ ਵੇਚਦੇ ਨੇ।
ਨਹੀਂ ਵੇਚਦਾ ਜੀ ਜਿਹਦੇ ਕੋਲੇ ਹੈਗਾ।
ਹਾਂ ਜੀ।
ਹਾਂ, ਜਿਹਦਾ ਨਵਾਂ ਕਢਾਇਆ।
ਠੀਕ ਆ ਜੀ। ਇਹ ਤਾਂ ਤੋਹਫਾ ਹੀ ਆ ਗਿਆ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ, ਬਾਕੀ ਇਹ ਵੀ ਟਰੈਕਟਰ ਸਾਰਾ ਰੀਜਨਲ ਹੈ
ਕੰਮ ਪੂਰਾ ਕਰਦਾ ਟਰੈਕਟਰ ਇਹ, 55 ਹੀ ਆ, 855 ਨਾਲ ਦੇ ਆ। ਮਗਰਾਟ ਦੇਖੋ ਤੁਸੀਂ, ਸਟਿੱਕਰ ਉਵੇਂ ਹੀ ਲੱਗੇ ਹੋਏ ਆ ਜਿਹੜੇ ਏਜੰਸੀ ਚੋਂ ਲੱਗੇ ਹੁੰਦੇ ਆ।
ਸਾਰਾ। ਹਾਂਜੀ, ਸਾਰਾ ਜੈਨੂਅਨ ਹੈ, ਉਵੇਂ ਲੱਗੇ। ਹਾਂਜੀ, 13 ਦੇ ਟਾਇਰਾਂ 'ਚ ਹੈ ਜੀ।
13 ਦੇ ਟਾਇਰਾਂ 'ਚ ਆ ਗਿਆ। BKT ਦੇ ਟਾਇਰ ਨੇ ਬਾਈਕ ਵਾਲੇ। ਕੀ ਕੰਡੀਸ਼ਨ ਹੈ ਜੀ ਟਾਇਰਾਂ ਦੀ?
ਇਹਦੇ ਟਾਇਰ ਹੈਗੇ ਜੀ 80 ਤੋਂ 85 ਪੈਸੇ।
ਤੇ ਨਾਲ ਦੀ ਬਈ ਇੰਡੀਕੇਟਰ ਲੱਗੇ ਹੋਏ ਆ, ਦੇਖੋ ਚਾਰ ਹੀ ਇੰਡੀਕੇਟਰ ਮਿਲਣਗੇ।
ਸਾਰਾ ਜੀ, ਸਾਰਾ ਜੈਨੂਅਨ ਟਰੈਕਟਰ ਹੈ।
ਠੀਕ ਹੈ ਜੀ।
ਅਜੇ ਤੱਕ ਇੰਡੀਕੇਟਰਾਂ ਦੇ ਸੀਸੇ ਵੀ ਨਾਲ ਦੇ ਆ ਇਹਦੇ।
ਹਾਂ, ਇੰਡੀਕੇਟਰਾਂ ਦੇ ਸ਼ੀਸ਼ੇ ਵੀ ਨਾਲ ਦੇ ਹੈਗੇ ਆ। ਤੇ ਮਾਡਲ ਹੈਗਾ 99 ਜੀ। ਇਹ ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਬਸ ਉਨੇ ਹੀ ਹੈ, 85 90 ਪੈਸੇ ਇਹ ਹੈ।
MRF ਦੇ ਟਾਇਰ ਆ, ਵਧੀਆ ਕੰਪਨੀ ਦੇ ਟਾਇਰ ਆ, ਬਾਈਕ ਵਾਲੇ BKT ਦੇ ਆ।
ਹਾਂ ਹਾਂਜੀ, ਇੰਜਣ ਗੇਅਰ ਦਾ ਪੂਰਾ ਵਧੀਆ ਜੀ।
ਠੀਕ ਆ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈਗੀ ਜੀ 2,20,000 ਰੁਪਈਆ।
ਠੀਕ ਆ ਜੀ।
ਹਾਂ, ਮੰਨ ਕੇ ਇਹਦੇ ਚੋਂ ਹੀ ਮਾਣ ਤਾਣ ਹੋ ਜੂ ਜੀ।
ਤੇ ਇਹ ਚੋਂ ਵੀ ਹੋ ਜੂ ਜੀ? ਠੀਕ ਆ ਜੀ। ਅੱਗੇ ਤੁਹਾਨੂੰ ਦਿਖਾਉਣਾ ਇੱਕ 241 ਮੈਸੀ ਹੈਗਾ ਜੀ, ਮੈਸੀ 241 ਮਹਾਸ਼ਕਤੀ। ਇਹ ਮਾਡਲ ਕਿੰਨੇ ਆ ਜੀ?
ਇਹ 2008 ਹੀ ਹੈ ਜੀ ਇਹ ਵੀ।
8 ਮਾਡਲ ਆ। ਇਹ ਰੰਗ ਪੇਂਟ ਦੀ ਗੱਲਬਾਤ ਕਰੀਏ ਟਰੈਕਟਰ ਦੀ,
ਹਾਂਜੀ, ਬੇਟ ਬੂਟ ਇਹਦੇ ਵੀ, ਰੰਗ ਪੇਂਟ ਦਾ ਸਾਰਾ ਰੀਜਨਲ ਹੈ ਜੀ, ਸਾਰੇ ਬੇਟ ਬੂਟ ਨਾਲ ਆ ਇਹਦੇ ਵੀ।
ਬੈਕ ਸਾਈਡ ਤੇ ਵੇਟ ਵੀ ਲੱਗਿਆ।
ਹਾਂਜੀ, ਪੂਰਾ ਤੋਹਫਾ ਹੀ ਹੈ ਟਰੈਕਟਰ, ਮੰਨ ਕੇ ਚੱਲੋ ਵੀ ਚੱਲਿਆ ਹੀ ਬਹੁਤ ਘੱਟ ਹੈ, 13 ਦੇ ਟਾਇਰਾਂ 'ਚ ਹੈ।
13 ਦੇ ਟਾਇਰਾਂ 'ਚ ਆ। ਆਲੂਆਂ ਦੀ ਖੇਤੀ ਵਾਸਤੇ ਵਰਤਦੇ ਨੇ।
ਸਭ ਤੋਂ ਵਧੀਆ ਜੀ ਆਲੂਆਂ ਦੀ ਖੇਤੀ ਆ ਤੇ ਇਹ।
ਠੀਕ ਆ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੋਊ ਜੀ?
ਤੇ ਟਾਇਰ ਇਹਦੇ ਜੀ ਮਗਰ ਕੇ ਮੰਨ ਕੇ ਚੱਲੋ ਵੀ 70 75 ਪੈਸੇ ਆ, ਅਗਲੇ ਟਾਇਰ ਹੈਗੇ 60 ਪੈਸੇ।
ਹਾਂਜੀ। ਠੀਕ ਆ ਜੀ।
ਤੇ ਮਾਡਲ 8 ਆ ਗਿਆ ਜੀ।
ਤੇ ਮਾਡਲ ਆ ਗਿਆ ਜੀ ਇਹ 8। ਡਿਮਾਂਡ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਹੈ ਜੀ 2,95,000 ਰੁਪਈਆ, ਮਾਣ ਤਾਣ ਇਹਦੇ ਚੋਂ ਵੀ ਹੋ ਜਾਊਗਾ।
ਠੀਕ ਆ ਜੀ। ਤੇ ਰੰਗ ਪੇਂਟ ਦਾ ਓਰੀਜਨਲ ਜੀ?
ਰੰਗ ਪੇਂਟ ਦਾ ਰੀਜਨਲ ਵਾਲੀ ਗਾਰੰਟੀ ਹੋਊਗੀ, ਇੰਜਣ ਗੇਅਰ ਦੀ ਵੀ ਗਾਰੰਟੀ ਹੋਊ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ,
ਤੇ ਨੰਬਰ ਸਾਰੇ ਟਰੈਕਟਰ ਆਪਣੇ ਪੰਜਾਬ ਹੋਣਗੇ?
ਸਾਰੇ ਪੰਜਾਬ ਨੰਬਰ ਹੈ ਜੀ।
ਜੇ ਵਿੱਚ ਟਰੈਕਟਰਾਂ ਦੇ ਕਿਸੇ ਜ਼ਿਮੀਂਦਾਰ ਭਰਾ ਨੇ ਕੋਈ ਪੁਰਾਣਾ ਟਰੈਕਟਰ ਕਟਾਉਣਾ?
ਹਾਂ, ਉਹ ਵੀ ਕੱਟਿਆ ਜਾਊ ਜੀ।
ਠੀਕ ਆ ਜੀ।
ਜੇ ਕੋਈ ਬੰਦਾ ਮਤਲਬ ਉਹਨੇ ਵਿੱਚ ਟਰੈਕਟਰ ਕਟਾਉਣਾ ਹੈ ਤੇ ਉਹ ਵਿੱਚ ਕੱਟਿਆ ਜਾਊਗਾ, ਕਟਾ ਲਾਂਗੇ।
ਹਾਂਜੀ ਹਾਂਜੀ। ਠੀਕ ਆ ਜੀ। ਤੇ ਪਿੰਡ ਜੀ ਆਪਣਾ ਕਿਹੜਾ?
ਪਿੰਡ ਆਪਣਾ ਹੈਗਾ ਜੀ ਬੱਧਨੀ ਕਲਾਂ, ਗੁਰਮੀਤ ਨਾਂ ਜੀ, ਤੇ ਮੰਡੀ ਬਾਈ ਦੀ ਇਹ ਦਰਸ਼ਨ ਡਾਲੇ ਵਾਲਿਆਂ ਦੀ, ਅਸੀਂ ਹਿੱਸੇਦਾਰ ਹਾਂ ਉਹਦੇ ਵਿੱਚ।
ਹਾਂਜੀ। ਠੀਕ ਹੈ ਜੀ। ਠੀਕ ਆ ਜੀ। ਠੀਕ ਆ। ਤੇ ਆਪਣਾ ਨੰਬਰ ਜੀ?
ਤੇ ਆਪਣਾ ਨੰਬਰ ਹੈ 98553 73156, 98553 73156 ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।